ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਅੱਜ ਉਸ ਵੇਲੇ ਵੱਡਾ ਝਟਕਾ ਲੱਗਾ, ਜਦੋਂ ਹਲਕਾ ਖੇਮਕਰਨ ਦੇ ਪਿੰਡ ਮਾੜੀ ਉਦੋਕੇ ਤੋਂ ਕੱਟੜ ਅਕਾਲੀ ਆਗੂ ਸਾਬਕਾ ਸਰਪੰਚ ਸਤਨਾਮ ਸਿੰਘ ਸਰਨਜੀਤ ਸਿੰਘ ਆਪਣੇ ਪੂਰੇ ਪਰਿਵਾਰ ਸਮੇਤ ਅਤੇ ਸੈਂਕੜੇ ਸਾਥੀਆਂ ਨਾਲ ਆਮ ਆਦਮੀ ਪਾਰਟੀ ਦੇ ਆਗੂ ਗੁਰਸੇਵਕ ਸਿੰਘ ਦੀ ਪ੍ਰੇਰਣਾ ਸਦਕਾ ਹਲਕਾ ਖੇਮਕਰਨ ਦੇ ਵਿਧਾਇਕ swarnsinghdhun ਦੀ ਅਗਵਾਈ ਹੇਠ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ। ਇਸ ਮੌਕੇ ਹਲਕਾ ਖੇਮਕਰਨ ਦੇ ਵਿਧਾਇਕ swarnsinghdhun ਨੇ ਅਕਾਲੀ ਸਾਬਕਾ ਸਰਪੰਚ ਸਤਨਾਮ ਸਿੰਘ ਨੂੰ ਜੀ ਆਇਆਂ ਆਖਿਆ। ਤਰਨਤਾਰਨ ਤੋਂ ਦਲਵੀਰ ਉਦੋਕੇ ਦੀ ਲੋਕ ਭਲਾਈ ਦਾ ਸੁਨੇਹਾ ਟੀਵੀ ਲਈ ਖਾਸ ਰਿਪੋਰਟ।
ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਭਾਜੀ ਸਰਦਾਰ ਸਤਨਾਮ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਦੇ ਗ੍ਰਹਿ ਵਿਖੇ ਮੇਰੇ ਆਮ ਆਦਮੀ ਦੇ ਸਾਰੇ ਹੀ ਲੀਡਰ ਸਾਹਿਬਾਨ, ਜ਼ਿੰਮੇਵਾਰ ਭਰਾ ਸਾਰੇ ਬੈਠੇ ਆ ਸਟੇਜ ਤੇ ਅਤੇ ਸਾਹਮਣੇ ਪੰਡਾਲ ਦੇ ਵਿੱਚ ਪਿੰਡ ਉਦੋਕੇ ਦੇ ਸਾਰੇ ਹੀ ਮੋਹਤਬਰ ਸੱਜਣ, ਸਾਰੇ ਹੀ ਮੇਰੇ ਭਰਾ, ਸਾਡੇ ਨੌਜਵਾਨ ਵੀਰ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਵੀਰੋ, ਅੱਜ ਮੇਰੇ ਲਈ ਬਹੁਤ ਹੀ ਖੁਸ਼ੀ ਵਾਲਾ ਦਿਨ ਹੈ ਕਿ ਅੱਜ ਸਾਡਾ ਇਹ ਪਰਿਵਾਰ, ਭਾਜੀ ਸਤਨਾਮ ਸਿੰਘ ਦਾ ਪਰਿਵਾਰ ਤੇ ਸਾਰੀ ਉਹਨਾਂ ਦੀ ਟੀਮ ਜਿਹੜੀ ਅੱਜ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਜਾ ਰਹੀ ਹੈ। ਮੈਂ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦਾ ਆਪਣੇ ਛੋਟੇ ਵੀਰ ਗੁਰਜੀਤ ਦਾ ਤੇ ਨਾਲ ਹੀ ਸਾਡੇ ਪਿੰਡ ਉਦੋਕੇ ਦੇ ਸਾਡੇ ਭਾਜੀ ਸੁਖਬੀਰ ਦਾ, ਕਿਉਂਕਿ ਇੱਕ ਪਰਿਵਾਰ ਆ, ਇਹਨਾਂ ਨੇ ਆਪਣਾ ਇਹ ਪਰਿਵਾਰ ਇਕੱਠਾ ਕਰਨ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਹੈ। ਸਤਿਕਾਰਯੋਗ ਵੀਰੋ, ਮੈਂ ਧੰਨਵਾਦ ਕਰਦਾ ਸਰਪੰਚ ਸਾਹਿਬ ਹੋਣਾ ਦਾ ਤੇ ਉਹਨਾਂ ਦੀ ਸਾਰੀ ਟੀਮ ਦਾ, ਅੱਜ ਜਿਨ੍ਹਾਂ ਨੇ ਸਾਡੇ ਤੇ ਵਿਸ਼ਵਾਸ ਪ੍ਰਗਟ ਕੀਤਾ ਤੇ ਅੱਜ ਉਹ ਸ਼ਾਮਲ ਹੋਣ ਜਾ ਰਹੇ ਆ ਆਮ ਆਦਮੀ ਪਾਰਟੀ। ਸਤਿਕਾਰਯੋਗ ਭਰਾਵੋ, ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਦੀਆਂ ਵਧੀਆ ਨੀਤੀਆਂ ਨੂੰ ਵੇਖ ਕੇ, ਚੰਗੀ ਕਾਰਜਕਾਰੀ ਨੂੰ ਵੇਖ ਕੇ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਕੀਤੇ ਜਾ ਰਹੇ ਕੰਮਾਂ ਨੂੰ ਵੇਖ ਕੇ ਅੱਜ ਖੇਮਕਰਨ ਹਲਕੇ ਬਹੁਤ ਵੱਡੀ ਤਾਦਾਦ ਦੇ ਵਿੱਚ ਦੂਜੀਆਂ ਪਾਰਟੀਆਂ ਨੂੰ ਛੱਡ ਕੇ ਸਾਰੇ ਭੈਣ ਭਰਾ ਅੱਜ ਆਮ ਆਦਮੀ ਪਾਰਟੀ ਨਾਲ ਤੁਰ ਰਹੇ ਆ। ਜਿਹੜੇ ਹਾਲਾਤ ਮੈਂ ਵੇਖ ਰਿਹਾ, ਮੈਨੂੰ ਇੰਜ ਲੱਗਦਾ ਕਿ ਪ੍ਰਮਾਤਮਾ ਦੀ ਬਹੁਤ ਵੱਡੀ ਕਿਰਪਾ ਹੋਣੀ ਹੈ। ਇੱਕ ਲਹਿਰ ਲਾਲਜੀਤ ਸਿੰਘ ਭੁੱਲਰ ਦੇ ਹੱਕ ਵਿੱਚ ਬਣ ਰਹੀ ਹੈ, ਇੱਕ ਲਹਿਰ ਚੱਲ ਰਹੀ ਹੈ ਤੇ ਇੰਜ ਲੱਗਦਾ ਜਿਵੇਂ ਤੀਹ ਹਜ਼ਾਰ ਤੋਂ ਵੀ ਵੱਧ ਕੇ ਲੀਡ ਇਸ ਹਲਕੇ ਨੂੰ। ਤੇ ਮਜ਼ਦੂਰ ਭਰਾ ਵੀ ਇੱਥੇ ਬੈਠੇ ਆ। ਆ ਥੋੜੇ ਦਿਨਾਂ ਨੂੰ ਝੋਨੇ ਦੀ ਲਵਾਈ ਸ਼ੁਰੂ ਹੋਣੀ ਹੈ। ਹੁਣ ਤੋਂ ਹੀ ਵੀਰੋ ਅੱਠ ਘੰਟੇ ਬੱਤੀ ਜਿਹੜੀ ਆਉਣੀ ਸ਼ੁਰੂ ਹੋ ਗਈ। ਤੇ ਆ ਤੁਸੀਂ ਜਦੋਂ ਝੋਨੇ ਦੀ ਲਵਾਈ ਸ਼ੁਰੂ ਹੋ ਗਈ, ਗਿਆਰਾਂ ਗਿਆਰਾਂ ਬਾਰਾਂ ਬਾਰਾਂ ਘੰਟੇ ਲਗਾਤਾਰ ਬੱਤੀ ਮਾਨ ਸਾਹਿਬ ਨੇ ਕਿਹਾ ਕਿ ਆਪਣੇ ਜ਼ਿਮੀਂਦਾਰ ਭਰਾਵਾਂ ਨੂੰ ਦਵੋ, ਉਹਨਾਂ ਨੂੰ ਕੋਈ ਆਪਣੀ ਫਸਲ ਪਾਲਣ ਦੇ ਵਿੱਚ ਕੋਈ ਦਿੱਕਤ ਨਾ ਆਵੇ। ਭਰਾਵੋ, ਇਹ ਜਿਹੜੀ ਸੋਚ ਹੈ, ਇਹ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਹੈ ਕਿ ਅਸੀਂ ਜਿਹੜਾ ਕੰਮ ਅਸੀਂ ਸੌਖਾ ਕਰ ਸਕਦੇ ਹਾਂ, ਸਾਡਾ ਫਰਜ਼ ਬਣਦਾ, ਸਾਡੀ ਡਿਊਟੀ ਬਣਦੀ ਹੈ। ਸਰਦਾਰ ਭਗਵੰਤ ਸਿੰਘ ਮਾਨ ਨੇ ਵੀਰੋ, ਜੇ ਆਪਾਂ ਸਾਰੇ ਪੰਜਾਬ ਦੀ ਗੱਲ ਕਰ ਲਈਏ, ਆਪਣੇ ਖੇਮਕਰਨ ਹਲਕੇ ਦੀ ਗੱਲ ਕਰ ਲਈਏ, ਜਿਹੜੀ ਇੱਥੇ ਇੱਕ ਬਦਲਾ ਬਦਲੇ ਦੀ ਸਿਆਸਤ ਚੱਲਦੀ ਹੁੰਦੀ ਸੀ, ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੁੰਦਾ ਸੀ, ਪਰਚਿਆਂ ਦੀ ਰਾਜਨੀਤੀ ਚੱਲਦੀ ਸੀ, ਮੇਰੇ ਵੀਰੋ, ਉਹ ਵੀ ਰਾਜਨੀਤੀ ਸਰਦਾਰ ਭਗਵੰਤ ਸਿੰਘ ਮਾਨ ਨੇ ਬੰਦ ਕਰ ਦਿੱਤੀ ਹੈ। ਕੋਈ ਕਿਸੇ ਤੇ ਨਜਾਇਜ਼ ਪਰਚਾ ਨਹੀਂ ਹੋ ਸਕਦਾ, ਕੋਈ ਕਿਸੇ ਤੇ ਨਜਾਇਜ਼ ਉਂਗਲ ਨਹੀਂ ਚੱਕ ਸਕਦਾ। ਆ ਮੈਨੂੰ ਅੱਜ ਵੀ ਆ ਜਥੇਦਾਰ ਸਾਹਮਣੇ ਬੈਠਾ ਭਰਾ, ਮੈਨੂੰ ਇਹਦੀ ਯਾਦ ਆ ਜਾਂਦੀ ਆ। ਇਹ ਤੇ ਵੀ ਕਿਸੇ ਟਾਈਮ ਚੱਕ ਕੇ ਤੇ ਆਂਦੇ ਇਹਨੂੰ ਫਸਾ ਦਿਓ। ਤੇ ਮੈਨੂੰ ਉਦੋਂ ਪਤਾ, ਮੈਂ ਉਦੋਂ ਵੀ ਜਾ ਕੇ ਮੈਂ ਥਾਣੇਦਾਰ ਨੂੰ ਕਿਹਾ, ਮੈਂ ਕਿਹਾ ਜੀ ਇੱਥੇ ਪਰਚਾ ਹੋ ਗਿਆ, ਮੈਂ ਧਰਨਾ ਲਾਉਂਗਾ। ਤੇ ਜੇ ਇਹੋ ਜਿਹਾ ਗੁਰਮੁਖ ਬੰਦਾ ਜੀ ਇਹਨਾਂ ਦੇ ਤੁਸੀਂ ਪਰਚੇ ਦੇਣੇ ਆ, ਫਿਰ ਮੇਰੇ ਵੀਰ ਮੈਂ ਕਿਹਾ ਇਹ ਤੋਂ ਵੱਡੀ ਬੇਇਨਸਾਫੀ ਕੋਈ ਹੋ ਹੀ ਨਹੀਂ ਸਕਦੀ। ਅੱਜ ਉਹਨਾਂ ਗੱਲਾਂ ਤੋਂ ਵੀ ਆਪਾਂ ਵੀ ਸੌਖੇ ਹੋਏ ਆ। ਆਪਾਂ ਕਦੀ ਸੁਣਦੇ ਹੁੰਦੇ ਆਪਣੇ ਚੋਂ ਨਿਕਲੂਗੀ।
ਬੋਲੇ ਸੋ ਨਿਹਾਲ।